ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। Welcome back to our channel. So ਆਪਾਂ Diwali ਜਿਵੇਂ ਗਈ ਹੈ ਆ, ਸਫਾਈਆਂ ਵਾਈਆਂ ਆਪਾਂ ਕਰ ਲਈਆਂ। ਇਸ ਵਾਰੀ ਆਪਾਂ ਸਫਾਈਆਂ ਦਾ ਕੋਈ ਵਲੌਗ ਨਹੀਂ ਬਣਾਇਆ ਕਿਉਂਕਿ ਇੰਨਾ ਟਾਈਮ ਵੀ ਨਹੀਂ ਸੀ ਔਰ ਮੈਂ ਭੁੱਲ ਵੀ ਗਈ ਸੀ, ਕਿਉਂਕਿ ਮੈਨੂੰ ਬਾਰ-ਬਾਰ ਮੈਸੇਜ ਆ ਰਿਹਾ ਕਿ ਮੈਮ, Diwali ਦੀ ਜਿਹੜੀ ਸਫਾਈ ਦਾ ਤੁਸੀਂ ਵਲੌਗ ਬਣਾਓ। ਲਾਸਟ ਈਅਰ ਵੀ ਪਾਇਆ ਸੀਗਾ, ਇਸ ਵਾਰ ਮੈਂ ਖੁਦ ਹੀ ਭੁੱਲ ਗਈ ਹਾਂ, ਮੈਨੂੰ ਯਾਦ ਨਹੀਂ ਸੀਗਾ। ਸੋ ਹੁਣ ਆਪਾਂ ਚੱਲੇ ਹਾਂ Diwali ਦੀ Shopping ਕਰਨ। ਕਿੱਥੇ ਚੱਲੇ ਆ ਉਹ ਹੁਣ ਤੁਹਾਨੂੰ ਆਪਾਂ ਜਾ ਰਹੇ ਹਾਂ, ਵੈਸੇ ਦੱਸ ਹੀ ਦਿੰਦੇ ਹਾਂ, ਚੌਧਰੀ Crockery ਹਾਊਸ, ਜੋ ਕਿ ਕੁਮਾਰ ਮੰਡੀ ਦੇ ਵਿੱਚ ਆ। ਉੱਥੇ ਚੱਲੇ ਹਾਂ ਆਪਾਂ ਹੁਣ Shopping ਕਰਨ, ਜੋ ਕਿ Diwali ਲਈ ਜੋ ਗਿਫਟ ਵੀ ਲੈਣੇ ਆ ਜਾਂ ਫਿਰ ਘਰ ਲਈ ਵੀ ਜੋ ਸਮਾਨ ਚਾਹੀਦਾ, ਉਹ ਆਪਾਂ ਚੱਲੇ ਹਾਂ ਹੁਣ ਲੈਣ। ਸੋ ਦੇਖਦੇ ਹਾਂ, ਚੱਲਦੇ ਹਾਂ ਉੱਥੇ ਕੀ ਕੀ ਪਸੰਦ ਆਉਂਦਾ ਔਰ ਕੀ ਕੀ ਲੈ ਕੇ ਆਉਣਾ ਵਾ। ਚੱਲੇ ਹਾਂ ਆਪਾਂ ਦੋਨੋਂ ਪਤੀ ਪਤਨੀ। ਚਲੋ ਚੱਲੀਏ ਫਿਰ ਫਟਾਫਟ। ਇੱਥੇ ਆਪਾਂ ਆਏ ਹਾਂ Diwali ਦੀ ਸਾਰੀ Shopping ਕਰਨ। ਆਪਾਂ ਦੇਖ ਰਹੇ ਹਾਂ Crockery ਘਰ ਲਈ ਵੀ ਔਰ ਗਿਫਟ ਲਈ ਵੀ। ਦੇਖਦੇ ਹਾਂ ਹੁਣ ਕੀ ਪਸੰਦ ਆਉਂਦਾ ਤੇ ਕੀ ਨਹੀਂ। ਹਜੇ ਮੈਂ ਘਰੋਂ ਕਹਿ ਕੇ ਲਿਆਈ ਸੀ ਇਹਨਾਂ ਨੂੰ ਕਿ ਨਾ ਆਪਾਂ ਦੇਖ ਕੇ Shopping ਕਰਾਂਗੇ, ਬਟ ਨਹੀਂ, ਬਸ ਉਹ ਵੀ ਲੈ ਲਾ, ਉਹ ਵੀ ਲੈ ਲਾ। ਜ਼ਿਆਦਾ ਵੈਸੇ ਮੈਂ ਨਹੀਂ ਕਰਦੀ Shopping ਕਰਨ ਲੱਗੇ, ਇਹ ਕਰਦੇ ਨੇ। ਦੇਖ ਰਹੇ ਹਾਂ ਚਾਹ ਲਈ ਕੱਪ ਦੇਖ ਰਹੇ ਹਾਂ, ਸਮਝ ਨਹੀਂ ਆ ਰਹੇ ਕਿਹੜੇ ਲਈਏ। ਦੋ ਸਾਨੂੰ ਡਿਜ਼ਾਈਨ ਪਸੰਦ ਆਏ ਨੇ। ਤੁਹਾਨੂੰ ਕਿਹੜਾ ਪਸੰਦ ਆ ਦੱਸਿਓ। ਹਾਂ, ਪਹਿਲਾਂ ਕੋਈ ਹੋਰ ਪਸੰਦ ਕੀਤਾ ਸੀਗਾ, ਹੁਣ ਮੈਨੂੰ ਦੇਖ ਕੇ ਕਹਿੰਦੇ ਮੈਨੂੰ ਇੱਧਰਲਾ ਪਸੰਦ ਸੀ, ਇਹਨਾਂ ਨੂੰ ਉੱਧਰਲਾ। ਹੁਣ ਆਪਾਂ ਫਾਈਨਲ ਕਰਨ ਲੱਗੇ ਹਾਂ ਇੱਧਰ ਵਾਲਾ, ਗ੍ਰੀਨ ਵਾਲਾ। ਮੱਗ ਦੀ Shopping ਗਈ ਹੈ ਹੋ, ਨਹੀਂ, ਚਾਹ ਵਾਲੇ ਕੱਪ ਦੀ Shopping ਗਈ ਹੈ ਹੋ। ਹੁਣ ਆਪਾਂ ਲੈਣੇ ਆ ਕੌਫੀ ਲਈ ਮੱਗ, ਹੁਣ ਉਹ ਢੂੰਡਦੇ ਆ, ਲੱਭਦੇ ਆ ਮਤਲਬ। ਇਹ ਜਿਹੜਾ ਮੱਗ ਹੈ ਨਾ ਇੱਕ ਸਿੰਗਲ, ਇਹ ਪਤਾ ਕਿੰਨੇ ਦਾ ਵਾ? ਇਹ 750 ਦਾ। ਵੈਸੇ ਇਹਦੀ MRP ਹੈ 999। ਹੁਣ ਮੈਨੂੰ ਸਮਝ ਨਹੀਂ ਆ ਰਹੀ ਇਹ ਮੱਗ ਦੇ ਵਿੱਚ ਇੱਧਰ ਕੀ ਹੈ, ਇੰਨਾ ਮਹਿੰਗਾ ਕਿਉਂ ਹੈ? अच्छा, इस मग में क्या है मुझे बताना, समझ नहीं आ रही मुझे। ਦੇਖੋ, ਮੈਂ ਇੰਨਾ ਵਧੀਆ ਮੱਗ ਲੱਭ ਕੇ ਦਿੱਤਾ ਸੀ, 295 ਦਾ ਇੱਕ ਹੈ। ਕਹਿੰਦੇ ਨਹੀਂ ਨਹੀਂ ਨਹੀਂ, ਮੈਂ ਤਾਂ ਪਤਾ ਕਿਹੜਾ ਲੈਣਾ ਵਾ ਆ, ਮੈਂ 1500 ਦੇ ਲੈਣੇ ਆ 6। ਇਹ ਬੰਦਾ ਮੇਰਾ ਨਹੀਂ ਮੰਨਦਾ ਪਿਆ, ਠੀਕ ਹੈ। ਕਹਿੰਦਾ ਮੈਂ ਲੈਣੇ ਹੀ ਹੈ ਮੱਗ, ਬਟ ਮਹਿੰਗੇ ਵਾਲੇ ਹੀ ਲੈਣੇ ਆ, ਠੀਕ ਹੈ। ਮੈਂ ਕਿਹਾ ਹੁਣ ਲੈ ਹੀ ਲੈ ਯਾਰ ਤੂੰ। ਮੈਂ ਹੋ ਗਈ ਦੁਖੀ ਬਾਰ ਬਾਰ ਸਮਝਾ ਸਮਝਾ ਕੇ। ਮੈਂ ਕਿਹਾ ਹੁਣ ਤੁਸੀਂ ਮਹਿੰਗਾ ਵਾਲਾ ਹੀ ਲੈ ਲਓ।
हेलो, 24 भोजन थाल तुझे बोला था।
ਆ ਗਿਆ ਡਿਜ਼ਾਈਨ ਪਸੰਦ ਕੋਈ ਹੈ ਨਹੀਂ?
हेलो।
ਆ ਗਿਆ ਵਾਲਾ ਪਸੰਦ? ਚਲ ਲੈ ਲਓ, ਲੈ ਲਓ, ਜਿੰਨੇ ਦਾ ਲੈ ਲਓ, ਲੈ ਲਓ।
मैं क्या भोजन थाल 24 बोला था तेरे को।
ਸਾਰੇ ਪੈਸੇ ਤੁਸੀਂ ਦਿਓ, ਮੈਂ ਨਹੀਂ ਦੇਣੇ।
ले।
ਜਦੋਂ Crockery ਦੇਖਣ ਆਓ ਨਾ, ਇੰਨਾ ਦਿਲ ਕਰਦਾ ਆਹ ਵੀ ਲੈ ਲਓ, ਉਹ ਵੀ ਲੈ ਲਓ, ਬਟ ਰੱਖੇ ਕਿੱਥੇ ਇੰਨਾ ਸਮਾਨ ਬੰਦਾ। ਬਹੁਤ ਵਧੀਆ ਵਧੀਆ Crockery ਹੈ ਸਾਰੀ। ਲਓ ਜੀ, ਫਾਈਨਲੀ ਸਾਡੀ Shopping ਹੋ ਗਈ ਡਨ। ਜਿਹੜੇ ਅਸੀਂ ਮੱਗ, ਕੱਪ, ਇਹ ਉਹ ਲੈਣਾ ਸੀ, ਉਹ ਆਪਾਂ ਲਏ ਲੈ। ਲੱਭ ਲੱਭ ਕੇ ਥੱਕ ਗਿਆ। ਅਸੀਂ ਸਮਾਨ ਕਢਵਾ ਕੇ ਗਏ ਸੀ, ਲੱਭੇ ਨਹੀਂ, ਹੁਣ ਮਸਾਂ ਹੀ ਲੱਭਿਆ ਭਾਈ। ਇੰਨੀ ਭੀੜ ਇੱਥੇ।
ਵਾਈਟ ਹੈ, ਇਹ ਵਾਈਟ ਹੈ।
ਇੱਕ ਵਾਈਟ ਕਲਰ ਹੈ, ਇੱਕ ਇਹ ਹੈ, ਇੱਕ ਇਹ ਹੈ।
ਮੇਰਾ ਬਾਕੀ ਸਮਾਨ ਅੱਗੇ ਪਿਆ।
ਸਾਨੂੰ ਪਸੰਦ ਆ ਰਿਹਾ ਬਲੈਕ ਕਲਰ। ਕਿੰਨਾ ਵਧੀਆ ਨਾ। ਕਹਿੰਦੇ ਕੀ ਕਰੇਂਗੇ ਇਹ 'ਚ? ਮੈਂ ਕਿਹਾ ਇਹ 'ਚ ਤੁਹਾਨੂੰ ਪਾ ਦੂੰਗੀ ਮੈਂ।
ਮੈਂ ਵੱਡਾ ਜਿੰਨ ਹੈ, ਇਹ 'ਚ ਨਹੀਂ ਆਊਂਗਾ।
ਫਿਰ ਮੈਂ ਕਹੂੰਗੀ ਕੁਲਚਾ ਜਿਮ, ਠੀਕ ਆ, ਫਿਰ ਮੇਰੀ ਸਾਰੀ ਇੱਛਾ ਪੂਰੀ ਕਰਿਆ ਕਰਿਓ। ਲਓ ਜੀ, ਆਪਾਂ ਆ ਗਏ ਆ ਕਿੰਨੇ ਬੜੇ ਪੈਸੇ ਖਰਚ ਕੇ, ਕਿਉਂਕਿ ਇਸ ਮਹੀਨੇ ਸਾਰੇ ਫੈਸਟੀਵਲ ਇੱਕੋ ਮਹੀਨੇ 'ਚ ਆ ਗਏ ਨੇ। ਪਹਿਲਾਂ ਕਰਵਾ ਚੌਥ, ਫਿਰ ਦੁਸਹਿਰਾ, ਠੀਕ ਹੈ, ਹੁਣ Diwali. ਇਸ ਵਾਰ ਤਾਂ ਪੂਰੀ ਜੇਬ ਦੀ ਬੈਂਡ ਵੱਜ ਚੁੱਕੀ ਹੈ। ਹੁਣ ਆਪਾਂ ਅੱਜ ਮੈਨੂੰ ਲੱਗਦਾ ਕਿੰਨੇ ਦੀ Shopping ਕਰ ਲਈ ਅੱਜ ਆਪਾਂ?
8000 ਰੁਪਏ।
8000 ਰੁਪਏ ਦੀ Shopping ਇੱਕ ਦਿਨ 'ਚ ਹੀ ਕਰਤੀ ਅਸੀਂ। ਮੇਰਾ ਪਤੀ ਵਿਚਾਰਾ, ਮੂੰਹ ਦਿਖਾਈਓ। ਚਲੋ ਰੋ ਨਾ, ਰੋ ਨਾ, ਕੋਈ ਗੱਲ ਨਹੀਂ। ਸੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਕੀ ਲੈ ਕੇ ਆਏ ਹਾਂ Shopping ਦੇ ਵਿੱਚ। ਲਿਆਏ ਆਪਾਂ ਕੁਕੀਜ਼ ਬੱਚਿਆਂ ਲਈ, ਕਿਉਂਕਿ ਬੱਚਿਆਂ ਨੂੰ ਬਹੁਤ ਪਸੰਦ ਨੇ ਕੁਕੀਜ਼, ਇਸ ਲਈ ਆਪਾਂ ਲੈ ਕੇ ਆਏ ਹਾਂ।
ਦੁੱਧ ਮੇਰੇ ਲਈ ਹੈ, ਦੁੱਧ ਪੀਣ ਲਈ।
ਠੀਕ ਹੈ, ਦੋ ਹੈ ਨਾ ਪੀਲੀ।
ਥੋੜ੍ਹਾ ਜਿਹਾ ਸਮਾਨ ਆਪਾਂ ਆਪਣੇ ਘਰ ਲਈ ਵੀ ਲਿਆਏ ਹਾਂ, ਜੋ ਕਿ ਲਿਆਉਣ ਵਾਲਾ ਸੀ। ਇਹ ਹਾਨ ਕਰ ਰਿਹਾ ਅਨਬਾਕਸ। ਇਹ ਆਪਾਂ ਲਿਆਏ ਹਾਂ ਡਰਾਈ ਫਰੂਟ ਵਾਲੀ ਟਰੇ, ਦਿਖਾਉਂਦੇ ਹਾਂ ਤੁਹਾਨੂੰ ਕਿੱਦਾਂ ਦੀ ਹੈ।
ਬਸ ਬਸ।
ਲਓ ਜੀ, ਹਾਨ ਨੇ ਕਰ ਦਿੱਤੀ ਹੈ ਓਪਨ, ਦੇਖਦੇ ਹਾਂ ਕਿੱਦਾਂ ਦੀ ਹੈ। ਸੀਧੀ ਕਰੋ, ਇਧਰ ਕੋ ਦਿਖਾਓ। ਵੈਸੇ ਤਾਂ ਆਪਾਂ ਤੁਹਾਨੂੰ ਉੱਤੇ ਦਿਖਾਇਆ ਹੀ ਸੀਗਾ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਡਰਾਈ ਫਰੂਟ, ਜੋ ਕਿ ਮੈਂ ਰੋਜ਼ ਖਾਣਾ ਹੁੰਦਾ। ਗੱਲ ਸੁਣੋ, ਇੰਨੀ ਵੱਡੀ Shopping ਤੁਸੀਂ ਕਰ ਲਈ ਹੈ, ਇੰਨਾ ਮਹਿੰਗਾ ਮਹਿੰਗਾ ਸਮਾਨ ਵੀ ਲੈ ਕੇ ਆ ਗਏ ਹੋ ਘਰ ਲਈ, ਠੀਕ ਹੈ। ਮਿਲਣੀ ਹੈ ਤੁਹਾਨੂੰ ਫੇਰ ਵੀ ਤੇ ਚਾਹ ਕੌਫੀ ਕੁਛ ਵੀ ਨਹੀਂ ਹੈਗਾ, ਕਿਉਂਕਿ ਆਪਾਂ ਕੱਢਣੀ ਉਦੋਂ ਆ ਜਦੋਂ ਕੋਈ ਆਇਆ ਗਿਆ ਹੋਊਗਾ।
ਕਿਉਂ?
ਇਹੀ ਹੁੰਦਾ ਵਾ, ਏਦਾਂ ਹੀ ਕਰਦੀ ਆ ਮੈਂ। Crockery ਸਾਰੀ ਸੰਭਾਲ ਕੇ ਰੱਖ ਦੇਣੀ ਆ, ਜਦੋਂ ਕੋਈ ਆਊਗਾ ਜਾਊਗਾ ਨਾ, ਫਿਰ ਉਹਦੇ ਲਈ ਕੱਢਾਂਗੇ ਆਪਾਂ ਇਹ। ਕੋਈ ਗੱਲ ਨਹੀਂ, ਟੈਨਸ਼ਨ ਲਓ, ਕਦੀ ਕਦੀ ਤੁਹਾਨੂੰ ਵੀ ਦੇਈ, ਤੁਸੀਂ ਵੀ ਤਾਂ ਪੀਆ ਹੀ ਕਰੋਗੇ ਜਦੋਂ ਕੋਈ ਆਇਆ ਕਰੂਗਾ ਗੈਸਟ, ਹੋਰ ਨਾਲ ਤੁਹਾਨੂੰ ਵੀ ਪਾ ਕੇ ਦਿਆ ਕਰੂੰਗੀ, ਠੀਕ ਹੈ।
ਫਿਰ ਉਹਦੇ ਵੇਟ ਕਰਾਂ। ਅੱਛਾ ਠੀਕ।
ਉਹ ਜੀ ਇੱਥੇ ਚੱਲ ਰਹੀ ਹੈ Diwali ਦੀ ਪੂਰੀ ਤਿਆਰੀ। ਆਪਾਂ ਵੀ ਇਸ ਵਾਰ ਲਵਾ ਰਹੇ ਹਾਂ ਲਾਈਟਸ। ਹੁਣ ਇੱਥੇ ਲਾਈਟਾਂ ਵਾਲਾ ਭਾਈ ਆਇਆ, ਲਾਈਟਸ ਲਗਾਉਣ ਲੱਗਾ। ਹਾਂ ਠੀਕ ਹੈ, ਲੱਗੀਆਂ ਲਾਈਟਾਂ?
ਬਰਾਬਰ ਕਰਾਣੀ ਪੈਣੀ ਹੈ ਯਾਰ।
ਕੀ ਬਰਾਬਰ ਕਰਾਣਾ?
हाँ देखो, कोई ऊपर है, कोई नीचे है, ये की है।
ਓਹੋ, ਡਿਜ਼ਾਈਨ ਹੈ ਇਹ। ਆਇਆ ਇੰਨਾ ਵੀ ਨਹੀਂ ਪਤਾ, ਇੱਕ ਉੱਪਰ ਇੱਕ ਨੀਚੇ, ਇਹ ਡਿਜ਼ਾਈਨ ਹੁੰਦਾ ਵਾ। ਕੌਣ ਸਮਝਾਵੇ ਇਹਨਾਂ ਨੂੰ ਹੈ? ਆਹ ਡਿਜ਼ਾਈਨ ਆ ਵੀ ਉੱਪਰ ਨੀਚੇ ਉੱਪਰ ਨੀਚੇ, ਇੱਦਾਂ ਡਿਜ਼ਾਈਨ ਹੁੰਦਾ ਜੀ। ਲਓ ਜੀ, ਫਾਈਨਲੀ ਲੱਗ ਚੁੱਕੀਆਂ ਆਪਣੇ ਘਰ ਦੇ ਲਾਈਟਸ। ਕਿੰਨਾ ਵਧੀਆ ਲੱਗ ਰਿਹਾ ਨਾ, ਮੈਨੂੰ ਬਹੁਤ ਵਧੀਆ ਲੱਗਦੀ ਹੈ Diwali, ਸਭ ਤੋਂ ਮੇਰਾ ਫੇਵਰੇਟ ਫੈਸਟੀਵਲ ਇਹੀ ਹੈ। ਲਓ ਜੀ, ਆਪਾਂ ਆ ਗਏ ਇੱਥੇ Crackers ਬਾਏ ਕਰਨ। ਅੱਗੇ ਆਪਾਂ ਆਉਂਦੇ ਹੁੰਦੇ ਹਾਂ Diwali ਵਾਲੇ ਦਿਨ, ਬਟ ਇਸ ਵਾਰੀ ਪਹਿਲਾਂ ਹੀ ਆਏ ਹਾਂ ਆਪਾਂ, ਕਿਉਂਕਿ ਐਂਡ ਮੋਮੈਂਟ ਤੇ ਬਹੁਤ ਲਿਮਟਿਡ ਮਿਲਦੇ ਆਪਾਂ ਨੂੰ।
ਤੁਸੀਂ ਕਿਹੜੇ ਪਟਾਕੇ ਲੈਣੇ ਆਪਣੇ ਲਈ?
ਮੈਂ ਫੁੱਲ ਜੜੀ।
ਫੁੱਲ। ਇਹ ਸਿਰਫ ਫੁੱਲ ਜਿਹੜੀ ਚਲਾਉਂਦੇ ਨੇ, ਬਹੁਤ ਡਰ ਲੱਗਦਾ ਪਟਾਕੇ ਚਲਾਉਣ ਲਈ, ਹੈ ਨਾ। ਚਿਟਪੁੱਟ ਗਿਆ ਹੈ, ਚਿਟਪੁੱਟ, ਇਹ ਚਿਟਪੁੱਟ ਗਿਆ ਹੈ।
ਉਹ ਲੈ ਭਈਆ, ਉਹ ਭਈਆ ਲੈ।
ਮੈਂ ਓਰੀਓ ਬਿਸਕਿਟ ਸੁਣੇ ਸੀਗੇ ਖਾਣ ਵਾਲੇ, ਬਟ ਇੱਥੇ ਬੰਬ ਵੀ ਆਉਣ ਲੱਗ ਗਿਆ, ਮੈਨੂੰ ਪਤਾ ਨਹੀਂ ਸੀਗਾ। ਆਵਾ ਅੱਜ ਕੱਲ ਇੱਦਾਂ ਦੇ ਮਤਲਬ Crackers ਆਉਣ ਲੱਗ ਗਏ, ਇੱਦਾਂ ਲੱਗ ਰਿਹਾ ਦੇਖੇ ਹੀ ਨਹੀਂ ਪਹਿਲਾਂ ਕਰੀਏ, ਪਤਾ ਨਹੀਂ ਕਿੰਨੀ ਦੇਰ ਬਾਅਦ Crackers ਆਉਣ ਲੱਗਿਆ। ਓਹੋ, ਇਹਨੇ ਲਿਖਿਆ ਉਧਾਰ ਮੰਗ ਕਰ ਸ਼ਰਮਿੰਦਾ ਨਾ ਕਰੇ। ਹੁਣ ਅਸੀਂ ਤੇ ਉਧਾਰ ਹੀ ਤਾਂ ਮੰਗਣ ਆਏ ਸੀਗੇ, ਹੁਣ ਕੀ ਕਰਾਂਗੇ ਆਪਾਂ? कौन सा है?
देखने दो।
देखने दो, है कौन सा? आपको आता है? आपकी साइज के जितना तो है।
ਚਲਾਣੇ ਆ।
अच्छा ठीक है, छोटा है आपसे, मतलब आपकी एज के अकॉर्डिंग।
गाइस अंदर इधर आओ।
ਬਾਹਰਲੇ ਤੇ
खोल दूं?
नहीं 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 नहीं, इसमें वो है, हम तो ਅਸੀਂ ਪਤਾ ਕੀ ਬੋਲਦੇ ਸੀ, ਆਤਿਸ਼ਬਾਜ਼ੀ ਆਤਿਸ਼ਬਾਜ਼ੀ।
खोल दूं?
ਤੁਹਾਡੇ ਤਾਂ ਪਤਾ ਨਹੀਂ ਕਿਹੜੇ ਕਿਹੜੇ ਨਵੇਂ ਪਟਾਕੇ ਆ ਗਏ, ਉਹਨੂੰ ਪਤਾ ਹੀ ਨਹੀਂ ਕੁਛ।
खोल दूं?
ਨਹੀਂ, ਰਹਿਣੇ ਦੋ।
आपको घर जाकर बताएंगे सारे।
ਓਕੇ, ਅਸੀਂ ਨਾ ਬੰਦੇ ਨੂੰ ਨਾਲ ਲੈ ਕੇ ਆਏ ਆ।
ਹੁਣ ਤੁਸੀਂ ਇਨਫਲੂਐਂਸਰ ਹੋ, ਥੋੜਾ ਬਜਟ ਵਧਾਓ।
ਨਾ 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 ਨਾ, ਏਦਾਂ ਆਪਾਂ ਬਜਟ ਨਹੀਂ ਵਧਾਈਦਾ।
ਹੁਣ ਥੋੜੇ ਵੱਡੇ ਬੰਬ ਲੈ ਕੇ ਆਓ।
ਕਹਿੰਦਾ ਇਨਫਲੂਐਂਸਰ ਨੂੰ ਬਜਟ ਵਧਾ ਦਿਓ। ਆਪਾਂ 1000 ਰੁਪਏ ਦੇ ਪਟਾਕੇ ਲੈਣੇ ਆ, ਜਿੰਨਾ ਉੱਪਰ ਆਇਆ, ਨਹੀਂ ਨਹੀਂ, ਜਿੰਨਾ ਉੱਪਰ ਆਇਆ ਉਹ ਤੂੰ ਦੇਣੇ ਆ।
ਤੁਹਾਨੂੰ ਸਪਾਂਸਰ ਐਡ ਕਰ ਦੋ, ਸਪਾਂਸਰਸ਼ਿਪ ਦਿਲਵਾਨਾ ਤੁਹਾਨੂੰ।
ਨਹੀਂ ਨਹੀਂ, ਅਸੀਂ ਐਡ ਕਰਨ ਦੇ ਬਹੁਤ ਐਕਸਟਰਾ ਪੈਸੇ ਲੈਣੇ ਆ, ਉਹ ਤੁਹਾਡੇ ਬਜਟ 'ਚ ਨਹੀਂ ਆਣੇ ਫਿਰ।
ਉਹਦੇ ਵਿੱਚ ਤੁਹਾਨੂੰ ਪਟਾਕੇ ਦੇਣੇ ਸਾਰੇ।
ਲੈ ਆਪਾਂ ਤਾਂ 8-10 ਹਜ਼ਾਰ ਲਈਦਾ ਫਿਰ, ਦੇਖ ਲਓ।
ਰੇਟ ਜ਼ਿਆਦਾ ਹੀ ਵੱਧ ਗਿਆ, ਹੁਣ ਸਾਡੇ ਬਜਟ ਤੋਂ ਬਾਹਰ ਹੋ ਗਏ।
ਹੁਣ ਕਹਿੰਦਾ ਉਹ ਨਹੀਂ ਦੇਣੇ ਪਟਾਕੇ ਮੈਂ। ਉਹੀ ਤਾਂ ਮੈਂ ਕਹਿ ਰਹੀ ਹਾਂ, ਉਸ ਹਿਸਾਬ ਨਾਲ ਪਟਾਕੇ ਰਹੇ ਜਿਹੜੇ ਸਾਡੇ ਬਜਟ 'ਚ ਆਉਣ। ਤੁਸੀਂ
ਲਾਈਟ ਹੈ ਉਡਾਨ ਵਾਲਾ।
ਕੀ ਹੁੰਦਾ ਉਹ, ਉਹਨੂੰ ਉਹ ਕਹਿੰਦੇ ਸੀ, ਮੈਨੂੰ ਆਪ ਨਹੀਂ ਨਹੀਂ, ਮੈਂ ਨਾਮ ਭੁੱਲ ਗਿਆ।
ਸਕਾਈ ਲੈਂਟਰਨ। ਨੀਤੀਸ਼।
ਉਹ ਕੀ ਉਡਾਉਂਦੇ ਸੀ ਹਵਾ ਦੇ ਵਿੱਚ?
ਸਕਾਈ ਲੈਂਟਰਨ ਹੈ।
ਹਵਾ 'ਚ ਕੀ ਉਡਾਉਂਦੇ ਆ?
ਹੈਲੀਕਾਪਟਰ।
ਨਹੀਂ ਨਹੀਂ, ਹੈਲੀਕਾਪਟਰ ਹਵਾ 'ਚ ਉੱਡੂਗਾ। ਉਹ ਆਪਾਂ ਕੀ ਉਡਾਉਂਦੇ ਹੁੰਦੇ ਆ?
ਰੋਕਟ ਵਗੈਰਾ।
ਨਹੀਂ, ਉਹ ਨੀਚੇ ਅੱਗ ਲਗਾ ਕੇ ਡੋਲੇ, ਡੋਲੇ ਲੈਣੇ, ਡੋਲੇ।
ਡੋਲੇ। ਹਾਂ।
ਹਾਂ, ਹੁਣ ਯਾਦ ਆਇਆ, ਡੋਲੇ। ਆਪਣੇ ਡੋਲੇ ਦੇਖ ਕੇ ਵੀ ਨਹੀਂ ਯਾਦ ਆਇਆ ਕਿ ਡੋਲੇ ਲੈਣੇ ਅਸੀਂ।
आपके तो है ही नहीं बल।
अच्छा, मेरे नहीं है। हाँ, मैं बॉडी नहीं ना बनाती इसलिए। मेरी डोलियां हैं, डोलियां छोटी छोटी है ना। आपके हैं?
मेरे तो है ही नहीं।
ओए होए होए, डर ही जाऊं मैं आपके डोले देख के ना।
ਪੈਨਸਿਲ। ਹਾਂ,
ਇੱਕ ਨਾ ਛੋਟੇ ਮੋਟੇ ਪਟਾਕੇ ਦੇ ਰਹੀ ਹੋ, ਇਹਨਾਂ ਲਈ ਲੈਣੇ ਆ, ਇਹ ਡਰਦੇ ਆ ਬਹੁਤ।
ਪੈਨਸਿਲ ਐਂਡ ਫੁੱਲਝੜੀ।
ਫੁੱਲ ਜਿਹੜੀ ਇਹ ਇਹਨਾਂ ਦੇ ਚਲਾ ਲਿਆ ਨਾ। ਮੈਨੂੰ ਭਾਵੇਂ ਵੱਡਾ ਵੱਡਾ ਬੰਬ ਦੇ ਦਿਓ, ਮੈਨੂੰ ਤਾਂ ਬਹੁਤ ਮਜ਼ਾ ਆਉਂਦਾ ਪਟਾਕੇ ਚਲਾ ਕੇ।
आलू बम देना, आलू आलू बम दे दो।
ਪੈਨਸਿਲ ਐਂਡ ਫੁੱਲਝੜੀ।
ਲੈ ਮੈਨੂੰ ਦਿਖਾਓ ਕੀ ਪਟਾਕੇ ਲਿੱਤੇ। ਅਪਰੂਵਲ ਤਾਂ ਮੈਂ ਹੀ ਦੇਣੀ ਹੈ ਨਾ।
ਪੇਮੈਂਟ ਤੂੰ ਦੇਣੀ ਹੈ।
ਨਹੀਂ ਨਹੀਂ, ਅਪਰੂਵਲ ਤਾਂ ਮੈਂ ਹੀ ਦਊਂਗੀ ਨਾ ਕਿ ਕਿਹੜੇ ਪਟਾਕੇ ਲੈਣੇ ਆ, ਕਿਹੜੇ ਨਹੀਂ। ਹਾਂ, ਪੇਮੈਂਟ ਤਾਂ ਚਲੋ ਤੁਹਾਡੀ ਪੇਮੈਂਟ ਤੁਸੀਂ ਦੇਤੀ, ਮੈਂ ਦਿੱਤੀ, ਇੱਕੋ ਗੱਲ ਹੈ ਨਾ। ਤੁਹਾਡੀ ਪੇਮੈਂਟ ਮੇਰੀ ਪੇਮੈਂਟ, ਮੇਰੀ ਪੇਮੈਂਟ ਮੇਰੀ ਪੇਮੈਂਟ।
ਉਹ ਸਾਹਮਣੇ ਦੇਖ ਰਿਹਾ ਟਰੱਕ? ਉਹ ਸਾਹਮਣੇ ਦੇਖ ਟਰੱਕ।
ਫਿਰ ਕੀ ਕਰਾਂ ਮੈਂ ਉਹਨੂੰ?
ਦੇਖ ਤਾਂ ਸਹੀ। ਪੇਮੈਂਟ ਦੇਤੀ।
ਇਨਫਲੂਐਂਸਰ ਵਾਲਾ ਪੇਮੈਂਟ ਆਊਗੀ ਹੋਣੀ।
ਹਾਏ ਹਾਏ, ਇਹ ਕਿੱਦਾਂ ਦਾ ਪਟਾਕਾ ਮੈਂ ਪਹਿਲੀ ਵਾਰ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ। ਨਵਾਂ ਹੀ ਆਇਆ ਕੋਈ, ਨਵਾਂ ਲਾਂਚ ਕੀਤਾ ਮੈਨੂੰ ਲੱਗਦਾ ਕਿਸੇ ਨੇ। ਹੁਣ ਇਹ ਕਿੱਦਾਂ ਦਾ ਚੱਲੂਗਾ, ਕਿੱਦਾਂ ਨਹੀਂ, ਮੈਨੂੰ ਨਹੀਂ ਪਤਾ। ਆਪਣੇ ਪਟਾਕੇ ਕਿੱਥੇ ਆ? ਆ ਇੰਨੇ ਬੜੇ ਪਟਾਕੇ ਲੈ ਲਏ। ਹੁਣ ਫਿਰ ਸਾਈਡ ਤੇ ਹੋ ਜਾ, ਮੈਂ ਫਾਈਨਲ ਕਰਦੀ ਕਿਹੜੇ ਲੈਣੇ ਆ, ਕਿਹੜੇ ਨਹੀਂ।
ਇਹ 10,000 ਦੇ ਹਿਸਾਬ ਨਾਲ ਆਏ ਆ। ਇਹਨਾਂ ਨੂੰ 2500 ਦੇ ਹਿਸਾਬ ਨਾਲ ਲੱਗਣੇ ਆ।
ਓਹੋ, ਮੈਨੂੰ ਲੱਗਦਾ ਮੈਨੂੰ ਤੁਹਾਡੇ ਪਰਸੋਂ ਤੋਂ ਹੀ ਪੈਸੇ ਕੱਢਣੇ ਪੈਣੇ ਜਾ ਕੇ। ਬੱਚੇ ਦੇ ਅੱਧਾ ਪਟਾਕੇ ਲੈ ਰਹੇ ਆ ਜਿਵੇਂ ਪਤਾ ਨਹੀਂ ਕਿੰਨੇ ਇਹਨਾਂ ਨੇ ਪਟਾਕੇ ਲੈਣੇ, 10-20 ਹਜ਼ਾਰ ਦੇ ਹਨਾ।
ਗਨ ਕਿੱਥੇ ਹੈ?
ਇੰਨੇ ਪਟਾਕੇ ਇਕੱਠੇ ਕਰ ਲਏ। ਹੁਣ ਆਪਾਂ ਦੇਖਾਂਗੇ ਫਾਈਨਲ ਕਰਕੇ ਕਿਹੜੇ ਕਿਹੜੇ ਲੈਣੇ ਆ, ਕਿਹੜੇ ਕਿਹੜੇ ਨਹੀਂ। ਇਹਦਾ ਹਜੇ ਵੀ ਢਿੱਡ ਨਹੀਂ ਭਰਿਆ, ਹੋਰ ਵੀ ਆਪਣੇ ਲਈ ਜਾਂਦੇ ਆ ਪਤਾ ਨਹੀਂ ਕੀ।
सारे लेंगे हम।
ਮੁਰਗੀ ਬੰਮ ਸਾਡੇ ਬਾਰੇ ਨਾ ਐਡਾ ਐਡਾ ਪੈਕਟ ਆਂਦਾ ਹੁੰਦਾ ਸੀਗਾ ਛੋਟਾ ਛੋਟਾ, ਬਸ ਉਹ ਚਲਾਓ ਚਲੋ ਵੀ। ਆਹੋ, ਤੂੰ ਨਾ ਅੜ ਜੀ ਕਿਤੇ।
ਇੱਥੇ ਬਿਗ ਗਨ ਲੈ, ਬਿਗ ਗਨ
ਇਹ ਕੀ ਹੈ? ਇਹ ਕੀ ਕਰਨੀ ਇਹਨੇ?
ਚਲਾ
ਇਹਨੇ ਬੜੇ ਬੜੇ ਪਟਾਕੇ ਚਲਾਣੇ ਆ।
ਦੇ ਦੋ।
एक
ਮੇਰੀ ਗੱਲ ਸੁਣੋ, ਦੇਖ ਕੇ ਲੋ ਪਟਾਕੇ। ਇਹਨੇ ਤਾਂ ਸੇਲ ਕਰਾਣੀ ਕਰਾਣੀ ਹੈ, ਇਹਦੇ ਭਰਾ ਦੀ ਦੁਕਾਨ ਆ, ਇਹ ਤਾਂ ਸੇਲ ਕਰਾਊਗਾ ਹੀ ਕਰਾਊਗਾ।
ਉਹ ਮੇਰੀ ਕਿਹੜਾ ਦੁਕਾਨ ਹੈ?
ਕੀ ਪਤਾ ਨੇ ਅੱਧੀ ਕਮਿਸ਼ਨ ਵੀ ਰੱਖੀ ਹੋਵੇ ਕਿ ਮੈਂ ਤੇ ਕੋਲ ਗਾਹਕ ਲੈ ਕੇ ਆਊਂਗਾ ਕਿ 10-20% ਮੈਂ ਆਪਣਾ ਵੀ ਲਊਂਗਾ ਵਿੱਚੋਂ ਬਾਟ।
ਮੈਂ ਤਾਂ ਤੁਹਾਡੇ ਨਾਲ ਆਇਆ, ਮੈਂ ਤਾਂ ਆਪ ਤੁਹਾਡੇ ਤੋਂ ਲੈਣਾ। ਇਨਫਲੂਐਂਸਰ ਹੈ ਨਾ, ਇਸ ਕਰਕੇ।
ਇਹਨੇ ਬਸ ਇਹਨੇ ਇਨਫਲੂਐਂਸਰ ਕਹਿ ਕਹਿ ਕੇ ਬਸ ਬੁਰਾ ਹਾਲ ਕਰਤਾ ਮੇਰਾ। क्या ले लिया आपने?
चलो ये करना है कि इसको ठोक देंगे। चलो
ਮੈਂ ਇੱਕ ਚਪੇੜ ਮਾਰੀ ਨਾ ਮੂੰਹ ਤੇ, ਕਹਿੰਦਾ ਠੋਕ ਦੇਂਗੇ।
अंदर
ਹਾਂ, ਇੱਥੇ ਪਟਾਕੇ ਪਏ ਆ, ਇੱਥੇ ਨਹੀਂ ਕੁਝ ਕਰਨਾ, ਠੀਕ ਹੈ।
मुझे चलानी ही नहीं आती, इसको अंदर कैसे लगाना है?
ਤੇ ਉਹ ਤਾਂ ਮੈਂ ਸੇਮ ਸੋਚਦੇ ਸੀ, ਪੈਸੇ ਮੰਗ ਗਿਆ ਯਾਰ।
ਕਹਿੰਦੇ ਪਟਾਕੇ ਲੈਣਾ, ਪੈਸੇ ਨੂੰ ਅੱਗ ਲਗਾਉਣਾ ਵਾ।
ਇਹ ਪੈਸੇ ਬਚਾਓ, ਇਹੀ ਬੱਚਿਆਂ ਨੂੰ, ਇਹ ਬੱਚਿਆਂ ਨੂੰ
ਆ ਗੱਲ ਸੁਣਾਓ ਨਾ ਪਹਿਲੇ ਵੀਡੀਓ
ਸੁਣਾ ਰਹੀ ਹਾਂ ਮੈਂ, ਸੁਣਾ ਰਹੀ ਹਾਂ, ਟੈਨਸ਼ਨ ਨਾ ਲੈ।
ਟੀ-ਸ਼ਰਟ ਲੈ ਦਿਓ, ਕੱਪੜੇ ਲੈ ਦਿਓ।
ਐਕਚੁਅਲੀ ਪ੍ਰੋਬਲਮ ਪਤਾ ਕੀ ਹੈ? ਪ੍ਰੋਬਲਮ ਪਤਾ ਕੀ ਹੈ? ਮੈਨੂੰ ਪਟਾਕੇ ਮੈਨੂੰ ਆਪ ਨੂੰ ਚਲਾਣੇ ਪਸੰਦ ਆ ਨਾ, ਤਾਂ ਕਰਕੇ।
ਹਾਂ, ਤਾਂ ਲੈਣਾ ਹੈ।
Diwali ਮੇਰਾ ਫੇਵਰੇਟ ਫੈਸਟੀਵਲ ਹੈ, ਇਸ ਲਈ ਮੈਂ ਖੁਦ ਵੀ ਚਲਾਉਂਦੀ ਹਾਂ ਨਾ, ਇਸ ਲਈ ਤਾਂ ਕਰਕੇ ਫਿਰ ਮੈਂ ਕੁਝ ਕਹਿੰਦੀ ਨਹੀਂ।
ਕਿੱਥੇ ਗਿਆ?
ਐਸੀ 1000 ਰੁਪਏ ਦੇ ਪਟਾਕੇ ਲੈਣ, ਇਹਨਾਂ ਨੇ ਲੈ ਲਏ
ਪਾਣਾ
ਨਾ ਨਾ ਨਾ, ਰੱਖ ਦੇ ਵਾਪਸ ਆ।
3000 ਦੇ। ਓ ਮਾਈ ਗॉड।
ਲੈ ਨਹੀਂ ਹੈ, ਤੁਹਾਡੇ ਥੱਲੇ ਵਾਲੇ ਦੇ ਹੀ ਹੈਗੇ ਆ, ਸਣੀ ਪਿਆ ਦੇ ਆ।
ਸੈਟਿੰਗ ਕੀਤੀ ਸੀ ਸੈਟਿੰਗ ਕਿਹੜੇ ਹੈ?
ਬਸ ਫੇਰ ਮੇਰੀ ਗੱਲ ਸੁਣ, ਫੇਰ ਤੂੰ ਉਹਨਾਂ ਸੈਟਿੰਗ ਕੀਤੀ ਸੀ,
ਇੱਕ ਇੱਕ ਕਰਕੇ ਦਿਖਾ ਜੋ ਉਹਨਾਂ ਦੇ ਉੱਪਰ ਹੋ ਗਏ,
ਕੋਈ ਸੈਟਿੰਗ
ਫੇਰ ਤੂੰ ਉਹਨਾਂ ਸੈਟਿੰਗ ਕੀਤੀ ਸੀ ਕਿ ਇਹ ਪਟਾਕੇ ਲੈ ਕੇ ਜਾਣਗੇ, ਭਈਆ ਤੁਸੀਂ ਰਹਿਣ ਦਿਓ, ਮੈਂ ਉਹਨਾਂ ਤੁਹਾਨੂੰ ਡਿਸਕਾਊਂਟ ਦਵਾ ਕੇ ਕਮਿਸ਼ਨ ਚ ਉੱਥੇ ਲੈ ਕੇ ਦਊਂਗਾ।
ਜੋ ਉਹਦੇ ਨਾਲ ਉੱਪਰ ਸੀਗੇ, ਫਿਰ ਮੈਨੂੰ ਦਿਖਾ। ਜੋ ਉਹਦੇ ਨਾਲੋਂ ਉੱਪਰ ਲਈ ਲਏ ਸੀ ਤਾਂ ਦਿਖਾ। ਇੱਕ ਇੱਕ ਕਰਕੇ ਦਿਖਾ ਮੈਨੂੰ।
ਕੀ ਇਹ ਤਾਂ ਕੈਂਡਲ ਦਾ ਦੁਕਾਨਾਂ ਵਾਸਤੇ ਹੈ, ਇਹ ਤਾਂ ਇਹ ਸਣੀ
ਜਲਦੀ ਨਾ।
ਇਹ ਕੀ ਹੈ?
ਵਾਸਤੇ। ਇਹ ਲੈ ਲੈ।
ਪੇਮੈਂਟ ਕਿੱਥੇ ਉਹਨਾਂ ਦੀ ਦਿਖਾਓ ਸਾਨੂੰ।
ਮੈਂ ਲੈ ਲੈ।
ਹਾਂਜੀ,
ਇਹ ਵੀ ਲਿਆ।
ਉਹਨਾਂ ਦੀ ਪੇਮੈਂਟ ਕਿੱਥੇ ਆਈ ਹੈ?
ਹੋਰ
ਬਸ ਪੇਮੈਂਟ ਆਨਲਾਈਨ।
ਇਹ ਕੀ ਹੈ?
ਇਹ ਤਾਂ ਮੋਮਬੱਤੀਆਂ ਨੇ ਦੁਕਾਨ ਵਾਸਤੇ।
ਸਕਰੀਨਸ਼ਾਟ ਦਿਖਾਓ, ਸਕਰੀਨਸ਼ਾਟ ਦਿਖਾਓ ਸਾਨੂੰ ਪੇਮੈਂਟ ਦਾ।
ਉਹਨੇ ਆ ਚਾਰ ਲਿੱਤੀ ਆਈਟਮ।
ਉਹ ਪਰਸੋਂ ਲੈ ਕੇ ਗਿਆ, ਉਹ ਪਰਸੋਂ
ਨਹੀਂ, ਉਹ ਉਹ ਲੈ ਗਿਆ।
Crackers ਆਪਾਂ ਬਾਈ ਕਰ ਲਏ, ਹੁਣ ਇੱਥੇ ਇਹਨਾਂ ਦੀ ਗੱਲਾਂ ਹੀ ਨਹੀਂ ਖਤਮ ਹੋ ਰਹੀਆਂ। ਪਤਾ ਨਹੀਂ ਕਿਹੜੀਆਂ ਜ਼ਮਾਨੇ ਦੀ ਆਪਣੀ ਗੱਲਾਂ ਲੈ ਲੈ ਕੇ ਬਹਿ ਗਏ ਨੇ। ਹੁਣ ਪਤਾ ਨਹੀਂ ਕਦੋਂ ਖਤਮ ਹੋਣਗੀਆਂ ਤੇ ਕਦੋਂ ਆਪਾਂ ਜਾਵਾਂਗੇ। ਸੋਚ ਕੇ ਆਪਾਂ ਆਏ ਸੀ ਕੀ ਬਜਟ, ਔਰ ਇਹਨਾਂ ਨੇ ਬਜਟ ਤਾਂ ਮੈਂ ਕਹਿੰਦੀ ਡਬਲ ਕੀ ਟ੍ਰਿਪਲ ਕਰ ਦਿੱਤਾ ਜੋ ਇਹਨਾਂ ਨੇ Crackers ਲਿੱਤੇ ਨੇ। ਸੋ ਹੁਣ ਕੀ ਕਰੀਏ, ਚਲੋ ਸਾਲ 'ਚ ਇੱਕ ਵਾਰੀ ਆਉਂਦਾ ਫੈਸਟੀਵਲ, ਲੈ ਲਏ ਤੇ ਲੈ ਲਏ, ਹੁਣ ਕੀ ਕਰ ਸਕਦੇ ਹਾਂ। ਬਾਕੀ ਕੱਲ ਚਲਾਵਾਂਗੇ, ਫੇਰ ਆਊਗਾ ਮਜ਼ਾ।
गाइस, तो हमने पॉप पॉप भी ले लिए जो मेरे काम के नहीं है।
अच्छा, पॉप अप तूने लिए हैं तेरे काम के। अच्छा।
और एक वो छोटी सी कैंडल सी होती है और ये बड़ी कैंडल मतलब छोटी सी कैंडल से ही होती है, उसको मतलब जलाना है, वो ऐसे पूरा ऊपर तक होएगा, उसको फोड़ेंगे ना, वो ऐसे जब फोड़ेंगे ना वो ऊपर ही फट जाएगा, बड़ी तेज आवाज आएगी। अरे मजाक कर रहा हूँ यार, तेज नहीं आवाज आएगी। कैंडल से फोड़ना है, ठीक है, मतलब लेना है, जब जल जाएगा तो उधर फेंक देना है, तो पटाखा होएगा बाहर थोड़ी देर बाद, इतना तेज नहीं होएगा।
ਅੱਛਾ, ਪਟਾਕੇ ਤੇਜ਼ ਹੀ ਵੱਜਦੇ ਹੁੰਦੇ ਆ, ਠੀਕ ਹੈ।
हाइड्रो के अलावा, हाइड्रो के अलावा।
ਹਾਂ।